ਧੁੰਦ ਨਾਲ ਲਪਟੀ ਸਵੇਰ ਸੀ। ਪਿੰਡ ਦੀਆਂ ਗਲੀਆਂ 'ਚ ਅਜਿਹਾ ਸੰਨਾਟਾ ਸੀ ਜਿਵੇਂ ਸਮਾਂ ਹੀ ਠਹਿਰ ਗਿਆ ਹੋਵੇ। ਹਰ ਘਰ ਦੇ ਵਿੱਚ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਅੱਜ ਉਸ ਪਿੰਡ ਦਾ ਸਭ ਤੋਂ ਹਿੰਮਤੀ ਪੁੱਤਰ ਸ਼ਹੀਦ ਹੋ ਗਿਆ ਸੀ, ਸੂਬੇਦਾਰ ਗੁਰਮੀਤ ਸਿੰਘ ਜਿਸ ਦਾ ਨਾਮ ਹੈ। ਦੀਵਾਲੀ ਦੀ ਰਾਤ ਜਦੋਂ ਸਾਰਾ ਦੇਸ਼ ਦੀਵੇ ਜਲਾ ਰਿਹਾ ਸੀ, ਉਸ ਵੇਲੇ ਸਰਹੱਦ ਤੇ ਗੋਲੀਆਂ ਦੀ ਤੜਕੜਾਹਟ ਹੋ ਰਹੀ ਸੀ। ਕ੍ਰਾਸ ਫਾਇਰਿੰਗ ਦੇ ਵਿੱਚ ਗੁਰਮੀਤ ਸਿੰਘ ਨੇ ਆਪਣੀ ਜਾਨ ਦੇ ਕੇ ਦੇਸ਼ ਦੀ ਰੱਖਿਆ ਕੀਤੀ ਸੀ। ਗੁਰਦੁਆਰੇ ਦੇ ਸਾਹਮਣੇ ਫੌਜ ਦੀ ਜੀਪ ਰੁਕੀ। ਅੰਦਰੋਂ ਇੱਕ ਸਫੈਦ ਕਫਨ ਦੇ ਵਿੱਚ ਲਿਪਟਿਆ ਸਰੀਰ ਉਤਾਰਿਆ ਗਿਆ। ਉੱਪਰ ਤਿਰੰਗਾ ਸੀ ਪਾਇਆ ਗਿਆ ਸਰੀਰ ਦੇ ਉੱਪਰ। ਪਿੰਡ ਦੇ ਸਾਰੇ ਲੋਕ ਖਾਮੋਸ਼ ਖੜੇ ਸਨ। ਬਜ਼ੁਰਗਾਂ ਦੇ ਹੱਥ ਜੋੜੇ ਹੋਏ ਸੀ ਤੇ ਨੌਜਵਾਨਾਂ ਦੇ ਸਿਰ ਝੁਕੇ ਹੋਏ ਸੀ। ਸਭ ਨੂੰ ਲੱਗਦਾ ਸੀ ਕਿ ਪਿੰਡ ਦਾ ਸਭ ਤੋਂ ਸੂਰਮਾ ਪੁੱਤਰ ਹੁਣ ਸਦਾ ਲਈ ਚਲਾ ਗਿਆ ਆ। ਕੁਝ ਦਿਨ ਪਹਿਲਾਂ ਹੀ ਗੁਰਮੀਤ ਸਿੰਘ ਨੇ ਆਪਣੇ ਪਿਤਾ ਨੂੰ ਕਿਹਾ ਸੀ ਕਿ ਬਾਪੂ ਜੀ, ਜੇ ਮੈਂ ਕਦੇ ਵਾਪਸ ਨਾ ਆਵਾਂ ਤਾਂ ਇਹ ਨਾ ਸੋਚਣਾ ਕਿ ਮੈਂ ਹਾਰ ਗਿਆ, ਮੇਰੇ ਲਈ ਤਾਂ ਜੰਗ ਦਾ ਮੈਦਾਨ ਹੀ ਮੇਰਾ ਦਰਬਾਰ ਸਾਹਿਬ ਹੈ। ਉਸ ਦੇ ਇਹ ਸ਼ਬਦ ਅੱਜ ਹਰ ਕਿਸੇ ਦੇ ਮਨ ਦੇ ਵਿੱਚ ਗੂੰਜ ਰਹੇ ਸੀ। ਪਿੰਡ ਦੇ ਲੋਕਾਂ ਨੇ ਅਰਥੀ ਚੁੱਕੀ, ਚਾਰ ਫੌਜੀ ਅਧਿਕਾਰੀ ਅੱਗੇ ਤੁਰੇ। ਹਵਾ ਦੇ ਵਿੱਚ ਤਿਰੰਗਾ ਹੌਲੀ-ਹੌਲੀ ਲਹਿਰਾ ਰਿਹਾ ਸੀ। ਫੌਜ ਦੇ ਜਵਾਨਾਂ ਨੇ ਸਲਾਮੀ ਲਈ ਰਾਈਫਲਾਂ ਤਿਆਰ ਕਰ ਲਈਆਂ। ਰਾਈਫਲਾਂ ਤਿਆਰ ਕੀਤੀਆਂ ਗਈਆਂ। ਸ਼ਹੀਦ ਗੁਰਮੀਤ ਸਿੰਘ ਅਮਰ ਰਹੇ ਦੇ ਨਾਅਰੇ ਗੂੰਜੇ ਤੇ ਹਵਾ ਦੇ ਵਿੱਚ ਦੇਸ਼ ਭਗਤੀ ਦੀ ਸੁਗੰਧ ਫੈਲ ਗਈ। ਸ਼ਮਸ਼ਾਨ ਘਾਟ ਪਹੁੰਚ ਕੇ ਹਰ ਕੋਈ ਚੁੱਪ ਸੀ, ਸਿਰਫ ਹਵਾ ਦੀ ਤਿੜਕਣ ਅਤੇ ਲੱਕੜਾਂ ਦੀ ਖੜਖੜਾਹਟ ਸੁਣਾਈ ਦੇ ਰਹੀ ਸੀ। ਅਰਥੀ ਨੂੰ ਸਾਵਧਾਨੀ ਨਾਲ ਰੱਖਿਆ ਗਿਆ। ਗ੍ਰੰਥੀ ਸਿੰਘ ਨੇ ਅਖੀਰਲੀ ਅਰਦਾਸ ਸ਼ੁਰੂ ਕੀਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅੱਗ ਲਗਾਉਣ ਲਈ ਲੱਕੜਾਂ ਨੂੰ ਠੀਕ ਕੀਤਾ ਜਾ ਰਿਹਾ ਸੀ, ਤਿਰੰਗਾ ਮੋੜ ਰਹੇ ਸਨ ਤਾਂ ਕਿ ਉਹ ਮਾਤਾ ਪਿਤਾ ਨੂੰ ਦਿੱਤਾ ਜਾ ਸਕੇ। ਫਿਰ ਅਚਾਨਕ ਪਿੱਛੋਂ ਫੌਜੀਆਂ ਦੀ ਕਾਲੇ ਰੰਗ ਦੀ ਗੱਡੀ ਤੇ ਆਏ ਮੇਜਰ ਜਨਰਲ ਤੂਫਾਨ ਸਿੰਘ ਨੇ ਚੀਕ ਕੇ ਕਿਹਾ ਕਿ ਜਲਦੀ ਇਹ ਅੰਤਿਮ ਸੰਸਕਾਰ ਰੋਕਿਆ ਜਾਵੇ। ਇੱਕ ਪਲ ਦੇ ਵਿੱਚ ਸਾਰਾ ਮਾਹੌਲ ਹਿੱਲ ਗਿਆ। ਕੁਝ ਜਵਾਨਾਂ ਨੇ ਤੁਰੰਤ ਕਫਨ ਹਟਾਇਆ ਤੇ ਜੋ ਦ੍ਰਿਸ਼ ਸਾਹਮਣੇ ਸੀ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਬਣੇ ਰਹੋ ਵੀਡੀਓ ਦੇ ਅੰਤ ਤੱਕ, ਦੱਸਾਂਗੇ ਤੁਹਾਨੂੰ ਪੂਰੀ ਕੱਲੀ ਕੱਲੀ ਗੱਲ। ਜੇਕਰ ਚੈਨਲ ਤੇ ਨਵੇਂ ਹੋ ਤਾਂ ਕਰ ਲਓ ਜੀ ਚੈਨਲ ਨੂੰ ਸਬਸਕ੍ਰਾਈਬ, ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ। ਜਿਹੜਾ ਗੁਰਮੀਤ ਸਿੰਘ ਸੀ, ਉਸ ਦੀ ਡਿਊਟੀ ਲੱਗੀ ਸੀ ਕਸ਼ਮੀਰ ਦੇ ਬਾਰਡਰ ਤੇ ਕਿ ਕਸ਼ਮੀਰ ਦੇ ਬਾਰਡਰ ਦੇ ਵਿੱਚ ਉਸ ਦੀ ਪਹਿਲੀ ਪੋਸਟਿੰਗ ਸੀ। ਸਾਰੀ ਟ੍ਰੇਨਿੰਗ ਪੂਰੀ ਹੋਣ ਤੋਂ ਬਾਅਦ ਉਸ ਨੂੰ ਡਿਊਟੀ ਮਿਲ ਗਈ ਸੀ। ਹੁਣ ਆਖਰਕਾਰ ਆਪਣੀ ਡਿਊਟੀ ਦੇ ਨਾਲ ਨਾਲ ਉਸ ਦੇ ਸੁਪਨੇ ਵੀ ਸਾਕਾਰ ਹੁੰਦੇ ਹੋਏ ਦਿਖਾਈ ਦੇ ਰਹੇ ਸੀ। ਗੁਰਮੀਤ ਸਿੰਘ ਪੜ੍ਹਿਆ ਪੜ੍ਹਿਆ ਲਿਖਿਆ ਤੇ ਪਿੰਡ ਦਾ ਹੋਣਹਾਰ ਨੌਜਵਾਨ ਸੀ, ਜੋ ਕਿ ਬਹੁਤ ਨੌਜਵਾਨਾਂ ਨੂੰ ਐਪਰੀਸ਼ੀਏਟ ਕਰਦਾ ਸੀ ਔਰ ਆਪਣੇ ਮਾਤਾ ਪਿਤਾ ਦੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦਾ ਸੀ ਤੇ ਹੁਣ ਉਸ ਨੂੰ ਲੱਗਦਾ ਸੀ ਵੀ ਸ਼ਾਇਦ ਉਹ ਸੁਪਨੇ ਹੁਣ ਪੂਰੇ ਕਰ ਸਕਦਾ, ਕਿਉਂਕਿ ਉਹ ਸ਼ਾਇਦ ਸਮਾਂ ਆ ਚੁੱਕਿਆ ਸੀ। ਤੇ ਗੁਰਮੀਤ ਸਿੰਘ ਬਹੁਤ ਵਧੀਆ ਤੇ ਹੋਣਹਾਰ ਨੌਜਵਾਨ ਸੀ ਤੇ ਡਿਊਟੀ ਦੇ ਨਾਲ ਨਾਲ ਉਹ ਆਪਣੇ ਫਰਜ਼ ਵੀ ਚੰਗੀ ਤਰ੍ਹਾਂ ਨਿਭਾਉਂਦਾ ਸੀ ਤੇ ਆਖਰ ਆਪਣੇ ਫਰਜ਼ਾਂ ਨੂੰ ਚੰਗੀ ਤਰ੍ਹਾਂ ਵੇਖਦਾ ਸੀ ਔਰ ਜਿੱਥੇ ਕਿਤੇ ਗੱਲ ਹੁੰਦੀ, ਲੋੜ ਪੈਂਦੀ ਤੇ ਗੁਰਮੀਤ ਸਿੰਘ ਸਭ ਤੋਂ ਪਹਿਲਾਂ ਤੇ ਅੱਗੇ ਹੁੰਦਾ ਸੀ। ਗੁਰਮੀਤ ਸਿੰਘ ਬਹੁਤ ਵਧੀਆ ਇਨਸਾਨ ਸੀ ਤੇ ਇੱਥੋਂ ਤੱਕ ਜੇ ਗੱਲ ਕੀਤੀ ਜਾਵੇ ਤੇ ਗੁਰਮੀਤ ਸਿੰਘ ਦੇ ਪਰਿਵਾਰਕ ਮੈਂਬਰ ਵੀ ਬਹੁਤ ਜ਼ਿਆਦਾ ਖੁਸ਼ ਸੀ ਤੇ ਪਿੰਡ ਦੇ ਵਿੱਚ ਬਹੁਤ ਵਧੀਆ ਇੱਜ਼ਤ ਬਣੀ ਹੋਈ ਸੀ। ਤੇ ਇੱਕ ਵਾਰ ਅਜਿਹਾ ਸਮਾਂ ਆਉਂਦਾ ਹੈ ਤੇ ਜਿੱਥੇ ਕਿ ਮੁੱਠ ਭੇੜ ਹੋ ਜਾਂਦੀ ਹੈ। ਸੋ ਜਿੱਥੇ ਕੁਝ ਲੋਕ ਜਿਹੜੇ ਨੇ ਫੌਜੀਆਂ ਉੱਤੇ ਹਮਲਾ ਕਰ ਦਿੰਦੇ ਨੇ ਤੇ ਉਹਨਾਂ ਫੌਜੀਆਂ ਦੇ ਕਾਫਲੇ ਤੇ ਅਜਿਹਾ ਜ਼ੋਰਦਾਰ ਹਮਲਾ ਕੀਤਾ ਕਿ ਜਿੱਥੇ ਕੁਝ ਫੌਜੀ ਜਵਾਨ ਸ਼ਹੀਦੀਆਂ ਆ ਜਾਂਦੇ ਨੇ ਤੇ ਆਖਰ ਫੌਜੀ ਜਵਾਨਾਂ ਦੇ ਜਿਹੜੇ ਕੁਝ ਇਸ ਤਰ੍ਹਾਂ ਦੀਆਂ ਘਟਨਾਵਾਂ ਹਰ ਇੱਕ ਥਾਂ ਤੇ ਹੋਈਆਂ, ਜਿੱਥੇ ਜਿੱਥੇ ਘਟਨਾਵਾਂ ਵਾਪਰੀਆਂ ਉਹਦੇ ਵਿੱਚ ਕੁਝ ਨਾ ਕੁਝ ਫੌਜੀ ਜਵਾਨਾਂ ਦੀਆਂ ਜਿਹੜੀਆਂ ਸ਼ਹੀਦੀਆਂ ਜ਼ਰੂਰ ਹੁੰਦੀਆਂ ਨੇ। ਸੋ ਆਖਰ ਫੌਜੀ ਜਵਾਨ ਜਿਹੜੇ ਨੇ ਉਹ ਬਹੁਤ ਸ਼ਹੀਦ ਹੋ ਗਏ। ਸੋ ਜਿਹੜੀ ਇਹ ਮੁੱਠ ਭੇੜ ਕਸ਼ਮੀਰ ਦੇ ਇਲਾਕੇ ਦੇ ਵਿੱਚ ਹੋਈ ਸੀ, ਤੋ ਇਸ ਫੌਜੀ ਜਵਾਨ ਜੋ ਕਿ ਗੁਰਮੀਤ ਸਿੰਘ ਸੀ, ਇਹਦੇ ਵਿੱਚ ਇਹ ਵੀ ਸ਼ਹੀਦੀ ਪ੍ਰਾਪਤ ਕਰ ਜਾਂਦਾ ਹੈ। ਸੋ ਫੌਜੀ ਜਵਾਨ ਗੁਰਮੀਤ ਸਿੰਘ ਆਪਣੇ ਦੇਸ਼ ਲਈ ਕੁਰਬਾਨ ਹੋ ਜਾਂਦਾ ਹੈ। ਸੋ ਸਾਰੇ ਹੀ ਦੇਸ਼ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਪਤਾ ਲੱਗ ਜਾਂਦਾ, ਜਿਵੇਂ ਜਿਵੇਂ ਕੋਈ ਸ਼ਹੀਦ ਹੋਇਆ ਖਬਰਾਂ ਪਹੁੰਚ ਜਾਂਦੀਆਂ ਨੇ ਤੇ ਪਤਾ ਲੱਗ ਜਾਂਦਾ ਵੀ ਫਲਾਨਾ ਸ਼ਹੀਦ ਹੋ ਗਏ ਨੇ। ਜਿਹੜੇ ਫੌਜ ਦੇ ਜਵਾਨ ਨੇ ਸ਼ਹੀਦ ਹੋ ਜਾਂਦੇ ਨੇ, ਜਿਨ੍ਹਾਂ ਦੇ ਘਰ ਪਰਿਵਾਰਕ ਮੈਂਬਰ ਫੌਜ ਦੇ ਵਿੱਚ ਸਨ ਉਹਨਾਂ ਨੂੰ ਚਿੰਤਾ ਪੈ ਜਾਂਦੀ ਹੈ ਵੀ ਸਾਡਾ ਕਿਤੇ ਸ਼ਹੀਦ ਨਾ ਹੋ ਗਿਆ ਹੋਵੇ। ਉਹ ਆਪੋ ਆਪਣਾ ਪਤਾ ਕਰਦੇ ਨੇ, ਤੋਂ ਆਪੋ ਆਪਣੀਆਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਇੱਕ ਦੂਜੇ ਨਾਲ ਵਿਚਾਰਾਂ ਸਾਂਝੀਆਂ ਹੁੰਦੀਆਂ ਨੇ, ਪਰ ਹਰ ਇੱਕ ਨੂੰ ਜਿਹੜਾ ਹੈ ਇਹ ਜ਼ਰੂਰ ਫਿਕਰ ਹੁੰਦਾ, ਜਿਵੇਂ ਫਿਕਰ ਸਾਰਿਆਂ ਨੂੰ ਹੁੰਦਾ ਆ ਤੇ ਹਰ ਇੱਕ ਨੂੰ ਫਿਕਰ ਹੁੰਦਾ ਵੀ ਕਿਤੇ ਸਾਡਾ ਕੋਈ ਜਵਾਨ ਆ ਜਿਹੜਾ ਉਹ ਨਾ ਸ਼ਹੀਦ ਹੋ ਗਿਆ ਹੋ। ਸੋ ਇਸ ਤਰ੍ਹਾਂ ਕਰਕੇ ਜਦੋਂ ਸਾਰੀਆਂ ਬੋਡੀਆਂ ਨੂੰ ਇਕੱਠਿਆ ਕੀਤਾ ਜਾਂਦਾ ਤੇ ਚੰਗੀ ਤਰ੍ਹਾਂ ਆਇਡੈਂਟੀਫਾਈ ਕਰਕੇ ਉਹਨਾਂ ਫੌਜੀ ਜਵਾਨਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ ਜਾਂਦਾ ਤੇ ਜਿਵੇਂ ਹੀ ਉਹਨਾਂ ਦੇ ਘਰ ਪਹੁੰਚਾਇਆ ਜਾਂਦਾ, ਇੱਧਰੋਂ ਗੁਰਮੀਤ ਸਿੰਘ ਦੇ ਘਰ ਪਹਿਲਾਂ ਹੀ ਸੁਨੇਹਾ ਦੇ ਦਿੱਤਾ ਗਿਆ ਸੀ ਕਿ ਤੁਹਾਡਾ ਜਿਹੜਾ ਜਵਾਨ ਹੈ ਉਹ ਫੌਜ ਲਈ ਸ਼ਹੀਦ ਹੋ ਚੁੱਕਿਆ ਹੈ, ਦੇਸ਼ ਲਈ ਸ਼ਹੀਦ ਹੋ ਚੁੱਕਿਆ ਫੌਜ ਦੇ ਵਿੱਚ। ਇਸ ਤਰ੍ਹਾਂ ਕਰਕੇ ਜਿਹੜੀ ਮੁੱਠਭੇੜ ਹੋਈ ਹੈ ਉਸ ਦੇ ਵਿੱਚ ਗੁਰਮੀਤ ਸਿੰਘ ਵੀ ਸ਼ਹੀਦੀ ਪਾ ਪਾ ਚੁੱਕਿਆ ਹੈ। ਸੋ ਆਖਰ ਪਿੰਡ ਦੇ ਵਿੱਚ ਪਹਿਲਾਂ ਹੀ ਸੋਗ ਦਾ ਮਾਹੌਲ ਸੀ, ਦੀਵਾਲੀ ਦੇ ਦਿਨ ਸੀ, ਉਸ ਤੋਂ ਪਹਿਲਾਂ ਹੀ ਪਿੰਡ ਦੇ ਹੋਣਹਾਰ ਨੌਜਵਾਨ ਗੁਰਮੀਤ ਸਿੰਘ ਦੀ ਇਸ ਸੰਸਾਰ ਤੋਂ ਚਲੇ ਜਾਣ ਦੀ ਖਬਰ ਆ ਜਾਂਦੀ ਹੈ, ਜਿਸ ਦਿਨ ਪਰਿਵਾਰਕ ਮੈਂਬਰ ਤੇ ਪਿੰਡ ਵਾਲੇ ਲੋਕ ਬਹੁਤ ਜ਼ਿਆਦਾ ਗਹਿਰੇ ਸਦਮੇ ਦੇ ਵਿੱਚ ਆ ਜਾਂਦੇ। ਸੋ ਸਾਰੇ ਹੀ ਬਹੁਤ ਜ਼ਿਆਦਾ ਸੋਚਣ ਲੱਗ ਜਾਂਦੇ ਨੇ, ਬਹੁਤ ਜ਼ਿਆਦਾ ਵਿਰਲਾਪ ਕਰਨ ਲੱਗ ਜਾਂਦੇ ਤੇ ਫੌਜੀ ਜਿਹੜੇ ਨਾਲ ਦੇ ਜਵਾਨ ਹੁੰਦੇ ਨੇ ਗੁਰਮੀਤ ਸਿੰਘ ਨੂੰ ਲੈ ਕੇ ਆਉਂਦੇ ਨੇ ਪਿੰਡ ਤੇ ਉਸ ਦੇ ਅੰਤਿਮ ਸੰਸਕਾਰ ਦੀ ਤਿਆਰੀ ਕੀਤੀ ਜਾਂਦੀ ਹੈ ਤੇ ਤਿਰੰਗਾ ਵੀ ਸਮੇਟਿਆ ਜਾਂਦਾ ਹੈ ਤੇ ਸਲਾਮੀ ਵੀ ਦੇ ਦਿੱਤੀ ਜਾਂਦੀ ਹੈ। ਤੋਂ ਆਖਰ ਲਾਂਬੂ ਹੀ ਲਾਉਣ ਦੀ ਦੇਰ ਸੀ, ਇੰਨੇ ਨੂੰ ਜਿਹੜੀ ਮਿਲਟਰੀ ਅਫਸਰਾਂ ਦੀ ਇੱਕ ਬਹੁਤ ਵੱਡੀ ਗਾਰਦ ਚੜ੍ਹ ਕੇ ਆਉਂਦੀ ਹੈ। ਸੋ ਮਿਲਟਰੀ ਅਫਸਰ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ ਤੇ ਆਣ ਕੇ ਉਹ ਰੋਕਦੇ ਨੇ। ਇੱਕ ਜਿਹੜਾ ਫੌਜ ਦਾ ਮੇਨ ਅਫਸਰ ਹੁੰਦਾ ਹੈ, ਉਹ ਆਣ ਕੇ ਇਸ ਚੀਜ਼ ਨੂੰ ਰੋਕਦਾ ਹੈ। ਤੋ ਆਖਰ ਉਹ ਇਸ ਚੀਜ਼ ਨੂੰ ਬੁਰੀ ਤਰ੍ਹਾਂ ਇਹ ਵੇਖਦਾ ਹੈ, ਕਿਉਂਕਿ ਉਸ ਦਾ ਰੋਕਣਾ ਬਿਲਕੁਲ ਇਸ ਤਰ੍ਹਾਂ ਸੀ ਜਿਵੇਂ ਕਿਸੇ ਨੂੰ ਜ਼ਬਰਦਸਤੀ ਰੋਕਿਆ ਜਾਵੇ ਜਾਂ ਫਿਰ ਕਿਸੇ ਨੂੰ ਤਾੜ ਕੇ ਰੋਕਿਆ ਜਾਵੇ। ਉਸਦੇ ਸ਼ਬਦਾਂ ਦੇ ਵਿੱਚ ਇੱਕ ਅਜਿਹੀ ਗੱਲਬਾਤ ਸੀ ਤੇ ਉਹ ਆ ਕੇ ਜਿਵੇਂ ਰੋਕਦਾ ਹੈ, ਸਾਰੇ ਹੀ ਵੇਖਣ ਲੱਗ ਜਾਂਦੇ ਨੇ, ਹੈਰਾਨ ਹੋ ਜਾਂਦੇ ਨੇ ਵੀ ਕਿਉਂ ਰੋਕ ਦਿੱਤਾ ਗਿਆ, ਵੀ ਅੰਤਿਮ ਰਸਮਾਂ ਹੋ ਚੁੱਕੀਆਂ ਨੇ, ਬਸ ਲਾਂਬੂ ਲਾਉਣ ਦੀ ਦੇਰੀ ਹੈ, ਵੀ ਫੌਜ ਦੇ ਜਿਹੜੇ ਅਫਸਰ ਨੇ ਕਿਉਂ ਰੋਕ ਰਹੇ ਨੇ। ਤੋਂ ਆ ਕੇ ਫਿਰ ਫੌਜ ਦੇ ਅਫਸਰ ਚੰਗੀ ਤਰ੍ਹਾਂ ਕਫਨ ਨੂੰ ਚੁੱਕਦੇ ਨੇ, ਚਿਹਰੇ ਨੂੰ ਵੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਚਿਹਰੇ ਨੂੰ ਪਹਿਚਾਣਿਆ ਨਹੀਂ ਸੀ ਜਾ ਰਿਹਾ। ਉਹਦਾ ਕਾਰਨ ਕੀ ਸੀ? ਕਿਉਂਕਿ ਇੰਨੀ ਜ਼ਿਆਦਾ ਜਿਹੜੀ ਤਕੜੀ ਫਾਇਰਿੰਗ ਹੋਈ ਸੀ ਤੇ ਕੁਝ ਉਸ ਦੇ ਵਿੱਚ ਬੰਬ ਵੀ ਫਟੇ ਸੀ ਤੇ ਬੰਬ ਫਟਣ ਦੇ ਨਾਲ ਕੁਝ ਜਵਾਨਾਂ ਦੇ ਚਿਹਰੇ ਜਿਹੜੇ ਸੀ ਬਿਲਕੁਲ ਖਰਾਬ ਹੋ ਚੁੱਕੇ ਸੀ, ਚਿਹਰਿਆਂ ਨੂੰ ਪਹਿਚਾਣਿਆ ਨਹੀਂ ਸੀ ਜਾ ਰਿਹਾ, ਚਿਹਰੇ ਜਿਹੜੇ ਸੀ ਬਿਲਕੁਲ ਖਰਾਬ ਹੋ ਚੁੱਕੇ ਸੀ। ਆਖਰਕਾਰ ਇੰਜ ਲੱਗਦਾ ਸੀ ਵੀ ਸ਼ਾਇਦ ਜਿਵੇਂ ਚਿਹਰਿਆਂ ਨੂੰ ਜਾਣਬੁੱਝ ਕੇ ਖਰਾਬ ਕੀਤਾ ਗਿਆ ਹੋਵੇ। ਤੋਂ ਆਖਰ ਆਇਡੈਂਟੀਫਾਈ ਕੁਝ ਚੀਜ਼ਾਂ ਤੋਂ ਕੀਤਾ ਗਿਆ ਸੀ, ਤੋਂ ਕੁਝ ਚੀਜ਼ਾਂ ਦੇ ਨਾਲ ਹੀ ਜਿਹੜਾ ਹੈ ਉਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਨਾਰਮਲੀ ਤੌਰ ਤੇ ਆਇਡੈਂਟੀਫਾਈ ਕਰਕੇ ਭੇਜਿਆ ਗਿਆ ਸੀ ਸਾਰੀਆਂ ਬੋਡੀਆਂ ਨੂੰ। ਉਹਨਾਂ ਦੇ ਵਿੱਚ ਗੁਰਮੀਤ ਸਿੰਘ ਵੀ ਸੀ। ਪਰ ਫੌਜ ਦਾ ਅਫਸਰ ਆ ਕੇ ਸੰਸਕਾਰ ਨੂੰ ਰੋਕਦਾ ਹੈ ਤੇ ਜਿਵੇਂ ਉਹ ਚਿਹਰਾ ਵੇਖਣ ਦੀ ਕੋਸ਼ਿਸ਼ ਕਰਦਾ, ਕੁਝ ਵੀ ਸਮਝ ਨਹੀਂ ਆਉਂਦਾ। ਪਰ ਉਸ ਤੋਂ ਬਾਅਦ ਫਿਰ ਸਾਰੇ ਲੋਕ ਪੁੱਛਦੇ ਨੇ ਵੀ ਤੁਸੀਂ ਇਹ ਅੰਤਿਮ ਸੰਸਕਾਰ ਕਿਉਂ ਰੁਕਵਾਇਆ, ਕੀ ਕਾਰਨ ਹੈ ਇਸ ਦੇ, ਤੁਸੀਂ ਇਸ ਦੇ ਬਾਰੇ ਦੱਸੋ ਤੇ ਸਹੀ, ਸਾਨੂੰ ਕਾਰਨ ਦੱਸੋ। ਤੇ ਫਿਰ ਮੇਜਰ ਤੂਫਾਨ ਸਿੰਘ ਜਿਹੜਾ ਕਰਨਲ ਹੁੰਦਾ ਹੈ, ਉਹ ਸਾਰੀ ਗੱਲਬਾਤ ਦੱਸਦਾ ਹੈ, ਕਹਿੰਦਾ ਵੀ ਇਹ ਕੋਈ ਹੋਰ ਕਿਸੇ ਦੀ ਬਾਡੀ ਹੈ, ਤੁਸੀਂ ਕਿਸੇ ਹੋਰ ਦਾ ਅੰਤਿਮ ਸੰਸਕਾਰ ਕਰ ਰਹੇ ਸੀ। ਪਿੰਡ ਵਾਲੇ ਹੈਰਾਨ ਹੋ ਜਾਂਦੇ ਨੇ ਵੀ ਇਹ ਕਿਵੇਂ ਹੋ ਸਕਦਾ ਕਿ ਤੁਸੀਂ ਆਪ ਬੋਡੀ ਲੈ ਕੇ ਆਏ ਹੋ, ਸਾਨੂੰ ਖਬਰ ਵੀ ਭਿਜਵਾਈ ਹੈ, ਕਿ ਇਹ ਕਿਵੇਂ ਹੋ ਸਕਦਾ, ਤੁਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਪਸ਼ਟ ਕਰੋ ਵੀ ਇਹ ਗੱਲ ਠੀਕ ਨਹੀਂ ਹੈਗੀ, ਤੁਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਚਾਨਣਾ ਪਾਓ। ਤੇ ਫਿਰ ਗੱਲਬਾਤ ਚੱਲ ਰਹੀ ਹੈ ਤੇ ਮੇਜਰ ਤੂਫਾਨ ਸਿੰਘ ਜਿਹੜਾ ਹੁੰਦਾ ਹੈ, ਉਹ ਆਪਣੇ ਨਾਲ ਗੁਰਮੀਤ ਸਿੰਘ ਨੂੰ ਲੈ ਕੇ ਆਇਆ ਸੀ। ਉਹ ਗੱਡੀ ਵਿੱਚੋਂ ਉਤਰਦਾ ਹੈ, ਗੁਰਮੀਤ ਸਿੰਘ ਸਾਰੇ ਪਿੰਡ ਵਾਲਿਆਂ ਨੂੰ ਉੱਚੀ ਬੋਲ ਕੇ ਫਤਿਹ ਬੁਲਾਉਂਦਾ। ਸਾਰੇ ਵੇਖ ਕੇ ਹੈਰਾਨ ਹੋ ਜਾਂਦੇ ਨੇ ਵੀ ਇਹ ਤੇ ਜਿਉਂਦਾ ਹੈ, ਫਿਰ ਜੇ ਇਹ ਜਿਉਂਦਾ ਫਿਰ ਇਹ ਡੈੱਡ ਬੋਡੀ ਕਿਹਦੀ ਹੈ, ਇਹ ਡੈੱਡ ਬੋਡੀ ਕਿਹਦੀ ਹੈ, ਫਿਰ ਸਵਾਲ ਖੜੇ ਹੋ ਜਾਂਦੇ। ਤੋ ਜਿਹੜਾ ਗੁਰਮੀਤ ਸਿੰਘ ਹੁੰਦਾ ਹੈ, ਫਿਰ ਉਹ ਸਾਰੀ ਸੱਚਾਈ ਦੱਸਦਾ ਹੈ। ਸਾਰੀ ਸੱਚਾਈ ਦੱਸ ਕੇ ਫਿਰ ਉਹ ਸਾਰਿਆਂ ਨੂੰ ਇਸ ਤਰ੍ਹਾਂ ਇੱਕ ਸੱਚਾਈ ਤੋਂ ਜਾਣੂ ਕਰਵਾਉਂਦਾ ਕਿ ਆਖਰਕਾਰ ਜੋ ਕੁਝ ਹੁਣ ਤੱਕ ਹੋਇਆ ਉਹ ਵੀ ਸੱਚ ਸੀ, ਪਰ ਆਖਰਕਾਰ ਮੇਰਾ ਬਚ ਜਾਣਾ ਇਹ ਵੀ ਸੱਚ ਹੈ ਤੇ ਮੇਜਰ ਤੂਫਾਨ ਸਿੰਘ ਨੇ ਜੋ ਤੁਹਾਨੂੰ ਦੱਸਿਆ ਉਹ ਵੀ ਸੱਚ ਹੈ। ਪਰ ਅਸਲ ਕਹਾਣੀ ਇਹ ਹੋਈ ਸੀ ਕਿਉਂਕਿ ਜੋ ਆਤੰਕਵਾਦੀ ਮੁੱਠਭੇੜ ਦੇ ਵਿੱਚ ਮਾਰੇ ਗਏ ਸੀ, ਉਹਨਾਂ ਨੇ ਕਿਤੇ ਨਾ ਕਿਤੇ ਇੰਡੀਅਨ ਆਰਮੀ ਦੀਆਂ ਵਰਦੀਆਂ ਪਹਿਨੀਆਂ ਹੋਈਆਂ ਸੀ ਚਕਮਾ ਦੇਣ ਦੇ ਲਈ। ਸ਼ਾਇਦ ਉਹ ਸਾਡੇ ਤੇ ਚੁੱਪ ਚਪੀਤੇ ਕੋਲੇ ਆ ਕੇ ਹਮਲਾ ਕਰਨਾ ਚਾਹੁੰਦੇ ਸੀ, ਸਾਡੀ ਚੌਂਕੀ ਦੇ ਨੇੜੇ ਆ ਕੇ ਹਮਲਾ ਕਰਨਾ ਚਾਹੁੰਦੇ ਸੀ, ਪਰ ਆਖਰਕਾਰ ਅਸੀਂ ਉਹਨਾਂ ਨੂੰ ਮੂੰਹ ਤੋੜਵਾਂ ਪਹਿਲਾਂ ਹੀ ਜਵਾਬ ਦਿੱਤਾ। ਕੁਝ ਹਰਕਤ ਸਾਨੂੰ ਸੁਣਾਈ ਦਿੱਤੀ ਸੀ, ਕੁਝ ਚੀਜ਼ਾਂ ਸਾਨੂੰ ਜਿਹੜੀਆਂ ਨੋਟਿਸ ਹੋਈਆਂ ਤੇ ਅਸੀਂ ਉਹਨਾਂ ਦੀਆਂ ਹਰਕਤਾਂ ਨੂੰ ਪਹਿਲਾਂ ਹੀ ਵੇਖਿਆ, ਨੋਟਿਸ ਕੀਤਾ ਤੇ ਫਿਰ ਅਸੀਂ ਪਹਿਲਾਂ ਹੀ ਜਿਹੜਾ ਹੈ ਉਹਨਾਂ ਚੀਜ਼ਾਂ ਨੂੰ ਉੱਥੇ ਨੋਟਿਸ ਕੀਤਾ ਤੇ ਉਹਨਾਂ ਦੇ ਹਮਲਾ ਕਰਨ ਤੋਂ ਪਹਿਲਾਂ ਅਸੀਂ ਉਹਨਾਂ ਤੇ ਹਮਲਾ ਕਰ ਦਿੱਤਾ। ਤੋਂ ਆਖਰ ਜਿਸ ਦੇ ਵਿੱਚ ਸਾਡੇ ਫੌਜੀ ਜਵਾਨ ਸ਼ਹੀਦ ਹੋ ਗਏ। ਤੋਂ ਇਹ ਹਮਲਾ ਇੰਨਾ ਭਿਆਨਕ ਤੇ ਜ਼ੋਰਦਾਰ ਸੀ ਜਿਹਦੇ ਵਿੱਚ ਅਸੀਂ ਸਾਡੇ ਫੌਜ ਦੇ ਜਵਾਨ ਕੁਝ ਸ਼ਹੀਦ ਹੋਏ, ਪਰ ਸਭ ਤੋਂ ਵੱਧ ਅਸੀਂ ਉਹਨਾਂ ਲੋਕਾਂ ਨੂੰ ਮਾਰਨ ਦੇ ਵਿੱਚ ਕਾਮਯਾਬ ਹੋ ਗਏ ਜੋ ਸਾਡੇ ਦੇਸ਼ ਦੇ ਦੁਸ਼ਮਣ ਸੀ, ਗੱਦਾਰ ਸੀ, ਜਿਹੜੇ ਸਾਡੇ ਤੇ ਹਮਲਾ ਕਰਨ ਆ ਰਹੇ ਸੀ ਮਾੜੇ ਮਾੜੇ ਮਨਸੂਬਿਆਂ ਦੇ ਨਾਲ। ਤੋਂ ਆਖਰ ਮੇਰੀ ਉਸ ਦਿਨ ਇਸ ਇੰਨੀ ਜ਼ਿਆਦਾ ਹਾਲਤ ਖਰਾਬ ਹੋ ਗਈ ਸੀ, ਕਿਉਂਕਿ ਬਹੁਤ ਹੀ ਜ਼ਿਆਦਾ, ਕਿਉਂਕਿ ਗੋਲੀਆਂ ਚੱਲੀਆਂ, ਆਸ ਦੋਨੇ ਪਾਸਿਆਂ ਤੋਂ ਬਰਾਬਰ ਹਮਲਾ ਹੋਇਆ, ਤੋਂ ਆਖਰ ਮੇਰੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਤੋਂ ਜਿੱਥੇ ਮੈਂ ਦੁਸ਼ਮਣ ਦੇ ਇਲਾਕੇ ਦੇ ਵਿੱਚ ਜਾ ਡਿੱਗਿਆ, ਤੋਂ ਮੈਨੂੰ ਕੁਝ ਦਿਨ ਤੱਕ ਜਿਹੜੀ ਹੈ ਉਹ ਬਿਲਕੁਲ ਉੱਥੇ ਹੋਸ਼ ਨਾ ਆਈ। ਤੋਂ ਮੇਰਾ ਉੱਥੇ ਰਹਿਣਾ ਮੇਰੀ ਇੱਕ ਮਜਬੂਰੀ ਸੀ, ਪਰ ਇੱਧਰ ਜਿਹੜੀਆਂ ਲਾਸ਼ਾਂ ਸੀ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ, ਪਰ ਕੁਝ ਆਇਡੈਂਟੀਫਾਈ ਕਰਕੇ ਕੁਝ ਚੀਜ਼ਾਂ ਨੂੰ ਜਿਹੜਾ ਹੈ ਭੇਜਿਆ ਗਿਆ। ਇਹ ਬਾਡੀ ਵੀ ਤੁਹਾਡੇ ਕੋਲ ਉਸ ਆਤੰਕਵਾਦੀ ਦੀ ਹੈ ਜਿਹੜਾ ਦੇਸ਼ ਦਾ ਦਰੋਹੀ ਸੀ, ਉਹਦੀ ਬਾਡੀ ਜਿਹੜੀ ਹੈ ਭੁਲੇਖੇ ਦੇ ਨਾਲ ਇੱਧਰ ਆ ਗਈ, ਤੁਸੀਂ ਗੁਰਮੀਤ ਸਿੰਘ ਸਮਝ ਕੇ ਉਸ ਦਾ ਅੰਤਿਮ ਸੰਸਕਾਰ ਕਰ ਰਹੇ ਸੀ। ਇਸ ਕਰਕੇ ਮੈਨੂੰ ਉੱਥੋਂ ਹੋਸ਼ ਆਉਂਦਾ ਤੇ ਮੈਂ ਉੱਥੋਂ ਕਿਵੇਂ ਨਾ ਕਿਵੇਂ ਕਰਕੇ ਦੁਸ਼ਮਣ ਦੇ ਇਲਾਕੇ ਦੇ ਵਿੱਚੋਂ ਭੱਜਣ ਦੇ ਵਿੱਚ, ਕਿਉਂਕਿ ਸਪੈਸ਼ਲ ਟ੍ਰੇਨਿੰਗ ਸੀ, ਉੱਥੋਂ ਕਾਮਯਾਬ ਹੋ ਜਾਂਦਾ ਤੇ ਮੈਂ ਆਪਣੀ ਸਰਹੱਦ ਨੂੰ ਪਾਰ ਕਰਕੇ ਇੱਧਰ ਆ ਜਾਂਦਾ ਤੇ ਆ ਕੇ ਫਿਰ ਮੈਂ ਤੂਫਾਨ ਸਿੰਘ ਜਿਹੜੇ ਮੇਜਰ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ। ਫਿਰ ਉਹਨਾਂ ਨੇ ਕਿਹਾ ਕਿ ਇੱਕ ਡੈੱਡ ਬੋਡੀ ਪਿੰਡ ਭੇਜੀ ਗਈ ਹੈ, ਅਸੀਂ ਕਾਹਲੀ ਦੇ ਨਾਲ ਇੱਥੇ ਆ ਗਏ, ਤੋਂ ਇੱਥੇ ਆ ਕੇ ਤੁਹਾਨੂੰ ਮੈਂ ਸਾਰੀ ਗੱਲ ਦੱਸ ਰਿਹਾ ਹਾਂ। ਪਿੰਡ ਵਾਲੇ ਮਾਤਾ ਪਿਤਾ ਬਹੁਤ ਜ਼ਿਆਦਾ ਖੁਸ਼ ਹੋਏ ਵੀ ਗੁਰਮੀਤ ਸਿੰਘ ਜਿਉਂਦਾ ਆ। ਤੇ ਫਿਰ ਉਸ ਬੰਦੇ ਦੀ ਜਿਹੜੀ ਅੰਤਿਮ ਸੰਸਕਾਰ ਕਰਨ ਦੀ ਰੀਤੀ ਸੀ ਉਹ ਰੋਕ ਦਿੱਤੀ ਗਈ ਉੱਥੇ ਹੀ। ਉਸ ਤੋਂ ਬਾਅਦ ਉਸਦੀ ਡੈੱਡ ਬੋਡੀ ਨੂੰ ਫੌਜ ਆਪਣੇ ਨਾਲ ਲੈ ਜਾਂਦੀ ਹੈ ਤੇ ਗੁਰਮੀਤ ਸਿੰਘ ਨੂੰ ਆਪਣੇ ਉਸਦੇ ਘਰ ਛੱਡ ਜਾਂਦੀ ਹੈ ਤੇ ਉਸ ਨੂੰ ਛੁੱਟੀ ਵੀ ਮਨਜ਼ੂਰ ਕਰਕੇ ਦਿੰਦੇ ਨੇ ਵੀ ਹਾਂ, ਹੁਣ ਕੁਝ ਦਿਨ ਤੂੰ ਆਪਣੇ ਪਰਿਵਾਰ ਦੇ ਵਿੱਚ ਰਹਿ ਸਕਦਾ ਹੈ, ਕੁਝ ਦਿਨ ਤੂੰ ਆਪਣੇ ਘਰਦਿਆਂ ਕੋਲ ਰਹਿ ਸਕਦਾ ਹੈ। ਤੇ ਗੁਰਮੀਤ ਸਿੰਘ ਨੂੰ ਇਸ ਤਰ੍ਹਾਂ ਫੌਜ ਦੇ ਅਫਸਰਾਂ ਨੇ ਘਰ ਛੱਡਿਆ, ਸਾਰਾ ਪਿੰਡ ਖੁਸ਼ ਹੋ ਗਿਆ। ਜਿੱਥੇ ਕਿ ਇੱਕਦਮ ਸੋਗ ਪੈ ਗਿਆ ਸੀ, ਪਰ ਉੱਥੇ ਇੱਕਦਮ ਖੁਸ਼ੀਆਂ ਵੱਜਣ ਲੱਗ ਪਈਆਂ, ਖੁਸ਼ੀਆਂ ਦੇ ਢੋਲ ਢਮੱਕੇ ਵੱਜਣ ਲੱਗ ਪਏ, ਪੂਰਾ ਪਿੰਡ ਇੱਕਦਮ ਖੁਸ਼ੀ ਖੁਸ਼ੀ ਦੇ ਨਾਲ ਝੂਮ ਉੱਠਿਆ ਸੀ। ਕਿਵੇਂ ਲੱਗੀ ਤੁਹਾਨੂੰ ਕਹਾਣੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਜੀ ਨਵੀਂ ਕਹਾਣੀ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।